ਤੇ 10 ਕਿਲੋ ਬੌਲਾ, ਮਗਰ ਇਹਦੇ ਵੱਛੀ।
ਵੱਛੀ।
ਤੇ ਮੁੱਲ ਬਾਈ ਇਹਦਾ?
52,000 ਰੁਪਈਆ ਜੀ, ਪਹੁੰਚ ਕਰ ਦਾਂਗੇ 100 ਕਿਲੋਮੀਟਰ ਵਾਟ ਤੱਕ।
ਤੇ 10 ਕਿਲੋ ਦੁੱਧ ਚਵਾ ਕੇ ਮਨਜਿੰਦਰ ਆਪਾਂ ਕੀ ਭਾਅ ਚ ਦੇਵਾਂਗੇ?
22,000 ਰੁਪਈਏ ਜੀ।
22,000। ਮਨਜਿੰਦਰ, ਧਾਰ ਵੀ ਬਹੁਤ ਬਾਹਲੀ ਘੈਂਟ ਆ ਨਾ।
ਬਾਈ ਪੂਰੀ ਇੰਚ ਦੀ ਧਾਰ ਆਉਂਦੀ ਹੈ ਜੀ।
ਹਾਂ। ਤੇ 9 ਕਿਲੋ ਦੁੱਧ ਤੇ ਬਾਈ ਆਪਾਂ ਕੀ ਭਾਅ ਚ ਦੇਵਾਂਗੇ ਇਹਨੂੰ?
ਇਹ 30,000 ਰੁਪਈਏ, 100 ਕਿਲੋਮੀਟਰ ਵਾਟ ਪਹੁੰਚ ਕਰ ਦਾਂਗੇ ਜੀ। ਬਾਕੀ ਹੋਰ ਕਰ ਦਾਂਗੇ ਮਾਣ ਤਾਣ। ਬੰਦਾ ਕੋਈ ਜਾਂ ਜਿਹਦੇ ਦੁੱਧ ਮੁੱਕਿਆ, ਗਾਂ ਮੱਝਾਂ ਸੂਈਆਂ ਸਾਡੀਆਂ ਘਰ ਦੇ ਪਸ਼ੂ, ਉਹਦੇ ਲਈ ਇਹ ਤੋਹਫਾ ਹੀ ਹੈ ਬਾਈ।
ਹਾਂ।
ਇੰਨੇ ਕੁ ਪੈਸੇ ਚ ਆਉਂਦਾ ਨਹੀਂ ਕੋਈ, ਠੰਡੀ ਸੀਲ ਗਾਂ ਵਾ। ਦੋ
ਧਾਰ ਬਾਈ ਸੋਹਣੀ ਬਹੁਤ ਆ ਹਨਾ।
ਜਮਾ ਪੋਲੀ ਧਾਰ ਹੈ ਜੀ।
ਨਾ ਬਾਈ, ਦਿਨ ਤਾਂ ਲੈਂਦੀ ਹੈ ਤਿਆਰੀ ਦੇ ਹਿਸਾਬ ਨਾਲ ਜੀ।
ਹਾਂ, ਲਊਗੀ ਬਾਈ ਦਿਨ ਤਾਂ, ਇਹ ਤਾਂ ਥੱਲੋਂ ਤਾਂ ਤਿਆਰੀ ਤਾਂ ਬਹੁਤ ਜ਼ਿਆਦਾ ਕਰੂਗੀ।
ਹਾਂ, ਤੇ ਉਸ ਹਿਸਾਬ ਨਾਲ ਜੇ ਕੱਢਦੀ ਹੈ ਦਿਨ ਤਾਂ ਇਹਨੇ ਫਸ ਜਾਣਾ ਪੂਰਾ ਹਨਾ ਬਾਈ। ਆਪਾਂ ਕਹਿੰਦੇ ਜੀ ਦੁੱਧ ਚਵਾ ਦਾਂਗੇ ਥੱਲੋਂ।
20 ਕਿਲੋ ਦੁੱਧ ਚਵਾ ਕੇ ਦੇ ਦਾਂਗੇ ਆਪਣੇ ਘਰੋਂ ਹੀ, ਕੋਈ ਸਾਈ ਬਿਆਨਾ ਕਰ ਲਵੇ।
20 ਕਿਲੋ?
ਹਾਂਜੀ।
ਠੀਕ ਆ ਬਾਈ। ਹਾਂ। ਤੇ ਕੀ ਭਾਅ ਚ ਦੇਣੀ?
ਤੁਹਾਨੂੰ ਮਾਲਕਾਂ ਨੇ ਤਾਂ ਕਿਹਾ 24 ਕਿਲੋ ਦੁੱਧ ਚੋਇਆ ਸੀ ਇਹਦੇ ਥੱਲੋਂ।
ਠੀਕ ਆ ਬਾਈ।
ਪਰ ਮੰਨ ਕੇ ਚਲੋ 20 ਪਲੱਸ ਹੀ ਜਾਊਗੀ ਜੀ।
ਠੀਕ ਆ ਬਾਈ।
ਹਾਂ, ਇਹਦੇ 14 ਭਾਦੋ ਨੂੰ ਦਿਨ।
ਨਾ ਦੱਸਿਆ ਮਨਜਿੰਦਰ ਦੁੱਧ ਬਾਈ ਇਹ ਥੱਲੇ
ਬਾਈ ਜੀ, ਦੁੱਧ 9 ਕਿਲੋ ਹਾਜ਼ਰ ਆ ਜੀ। ਮੰਨ ਕੇ ਚਲੋ ਚਾਰੂ ਚੂਰੂ ਬਹੁਤ ਦਾਣਾ ਜਿਹੜਾ ਮਰਜ਼ੀ ਪਾ ਦਿਓ, ਦੁੱਧ ਹੋਰ ਵਾਧੂ ਕਿਲੋ 2 ਕਿਲੋ।
ਠੀਕ ਆ ਬਾਈ, ਕੀ ਭਾਅ ਚ ਦੇਵਾਂਗੇ ਬਾਈ ਆਪਾਂ ਇਹ?
ਇਹਦਾ 30,000 ਰੁਪਈਆ ਜੀ।
30,000 ਰੁਪਈਆ ਹਨਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਹੁੰਚੇ ਆਂ ਵੀਰੇ ਮਨਜਿੰਦਰ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਚੋਟੀਆਂ ਕਲਾਂ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ, ਤਲਵੰਡੀ ਭਾਈ ਦਾ ਏਰੀਆ ਏ। ਤੇ ਅਕਸਰ ਹੀ ਆਪਣੇ ਚੈਨਲ ਦੇ ਉੱਪਰ ਬਾਈ ਦੇ ਫਾਰਮ ਤੋਂ ਤੁਸੀਂ ਵੀਡੀਓ ਦੇਖਦੇ ਰਹਿੰਦੇ ਆ, ਕਿਉਂਕਿ ਬਾਈ ਦੇ ਰੇਟ ਬਿਲਕੁਲ ਜਾਇਜ਼ ਜਿਹੇ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਬਿਲਕੁਲ ਨਾਰਮਲ ਜਿਹੇ ਰੇਟ ਦੀਆਂ ਆਪਾਂ ਤੁਹਾਨੂੰ ਪੰਜ ਵਹਿੜਾਂ ਦਿਖਾਵਾਂਗੇ। ਇੱਕ ਤਾਜੀ ਸੂਈ ਵੀ ਆ, ਦੋ ਤੋਕੜਾਂ ਏ, ਦੋ ਗੱਭਣ ਤਿਆਰ ਆ। ਤੇ ਸਾਰੀ ਜਾਣਕਾਰੀ ਆਪਾਂ ਬਾਈ ਮਨਜਿੰਦਰ ਤੋਂ ਲੈਂਦੇ ਆ। ਮਨਜਿੰਦਰ ਵੀਰੇ, ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਆਪਣੇ ਚੈਨਲ ਨਾਲ ਜੁੜੇ ਆ ਜੀ।
ਤੇ ਮਨਜਿੰਦਰ ਬਾਈ, ਆਪਾਂ ਜ਼ਿਆਦਾ ਸਮਾਂ ਨਾ ਲਈਏ ਹਨਾ।
ਹਾਂਜੀ।
ਜਿਵੇਂ ਮੈਂ ਦੱਸਤਾ ਪੰਜ ਜਾਨਵਰ ਆਪਣੇ ਕੋਲ ਬਾਈ। ਹਾਂਜੀ। ਸਭ ਤੋਂ ਪਹਿਲਾਂ ਕਰਮ ਵਾਲੀ ਇੱਕ ਨੰਬਰ ਤੇ ਦੱਸ ਦੀ ਬਾਈ, ਇਹਦੀ ਵੱਛੀ ਦੀ ਬਾਈ ਕੀ ਡਿਟੇਲ ਆ
ਬਾਈ? ਬਾਈ ਜੀ, ਦੂਜਾ ਸੂਆ ਵਹਿੜ ਸੂਈ ਵੀ ਆ।
ਠੀਕ ਹੈ ਜੀ।
ਅੱਜ ਸੂਈ ਨੂੰ ਇਹਨੂੰ 17 ਤਰੀਕ ਦੀ ਸੂਈ, ਅੱਜ 20 ਤਰੀਕ ਹੋ ਗਈ, 3 ਦਿਨ ਹੋ ਗਏ ਜੀ।
ਠੀਕ ਹੈ ਬਾਈ।
10 ਕਿਲੋ ਬੋਲਾ ਹਾਜ਼ਰ ਆ, ਚਵਾ ਪਸਮਾ ਦੀ ਚਾਰਾਂ ਥਣਾਂ ਦੀ ਗਾਰੰਟੀ ਹੈ ਜੀ।
ਠੀਕ ਹੈ ਬਾਈ, ਬੱਚਾ ਇਹਦੇ ਮਗਰ ਬਾਈ?
ਵੱਛੀ ਹੈ ਜੀ।
ਤੇ ਮਨਜਿੰਦਰ, ਕਿੰਨਾ ਬੋਲਾ ਚਵਾਵਾਂਗੇ ਆਪਾਂ ਇਹਦੇ ਥੱਲੋਂ ਜੇ ਕੋਈ ਸੌਦਾ ਕਰਦਾ?
10 ਕਿਲੋ ਦੁੱਧ ਆਪਣੇ ਘਰੇ ਅੱਜ ਬੋਲਾ ਹਾਜ਼ਰ ਆ ਜੀ, ਚੌਂਚਿਆਂ ਵਾਲਾ ਜਿਹੜਾ ਬੰਨ ਵਾਲਾ।
ਠੀਕ ਹੈ ਬਾਈ।
ਤੇ ਗਾਂ ਅਗਲੇ ਦੀ ਸੇਵਾ ਦਾ 14 ਚੋ ਲੇ, 15 ਚੋ ਲੇ।
ਠੀਕ ਹੈ ਜੀ।
ਜੇ ਨਾ ਪਾਵੇ ਤਾਂ ਕਿਲੋ ਕਿਲੋ ਵੀ ਦੇਊਗੀ ਬਾਈ।
ਬਿਲਕੁਲ ਹਨਾ ਬਾਈ। ਹਾਂ। ਤੇ ਮਨਜਿੰਦਰ, ਕੀ ਭਾਅ ਕਰਾਂਗੇ ਇਹਦਾ ਬਾਈ ਆਪਾਂ?
ਇਹਦਾ 52,000 ਰੁਪਈਆ ਜੀ।
52,000 ਰੁਪਈਆ।
ਹਾਂ, ਪਹੁੰਚ ਕਰ ਦਾਂਗੇ 100 ਕਿਲੋਮੀਟਰ ਵਾਟ ਤੱਕ।
ਲਓ ਵੀ, ਪਹੁੰਚ ਹੋ ਜੂਗੀ ਬਾਈ ਕਹਿੰਦਾ। ਤੇ ਰਾਜੂ ਵੀਰੇ, ਤੋਰੀਂ ਮਾੜੀ ਇਹਨੂੰ। ਤੇ ਬਾਕੀ ਥਣ ਭਾਂਡਾ ਹੀ ਫਿਕਸ ਜਿਹਾ ਬਾਈ ਹਨਾ।
ਹਾਂ ਬਾਈ, ਆਪਾਂ ਚੋ ਕੇ ਦਿਖਾ ਦਾਂਗੇ, ਬਾਕੀ ਦੂਜਾ ਨੰਬਰ ਨਿਆਣਾ ਪਾਓ ਚਾਹੇ ਨਾ ਪਾਓ।
ਅੱਛਾ ਬਾਈ, ਸੀਲ
ਸੀਲ ਠੰਡੀ ਨਹੀਂ ਹੈ। ਬੱਚਾ ਛੱਡੋ ਚਾਹੇ ਨਾ ਛੱਡੋ, ਕਹਿੰਦਾ ਦੋਗਲੀ ਗਾਂ ਵਾ, ਬੱਚੇ ਤੋਂ ਬਿਨਾਂ ਨਹੀਂ ਮਿਲਦੀ, ਇਹਨੂੰ ਕੰਮ ਨਹੀਂ ਗਾ।
ਇਹ ਆ ਤੁਸੀਂ ਦੇਖੋ ਹਨਾ, ਮਗਰ ਇਹਦੇ ਹੈਗੀ ਆ ਬਾਈ ਵੱਛੀ ਹਨਾ।
ਹਾਂ, ਵੱਛੀ ਹੈ ਜੀ।
ਤੇ ਊਂ ਬਾਈ ਚੋਣ ਚਾਣ ਦੀ ਜਮਾ ਓਕੇ ਬਾਈ?
ਜਮਾ ਓਕੇ ਜੀ।
ਤੇ ਆਹ ਤੁਸੀਂ ਦੇਖ ਲਓ ਨਾ ਥਣ ਭਾਂਡਾ, ਤੁਸੀਂ ਨੇੜਿਓਂ ਕਰਕੇ ਦਿਖਾ ਦੇਣਾ ਮੈਂ। ਮੋੜ ਲਈ ਬਾਈ ਰਾਜੂ। ਇਹ ਕੱਦ ਦਾ ਆਈਡੀਆ ਤੁਸੀਂ ਸਾਡੇ ਰਾਜੂ ਦੇ ਨਾਲ ਲਾ ਲਿਆ ਕਰੋ ਹਨਾ। ਓਹੋ, ਕੁੱਤੇ ਦੇ ਉੱਤੋਂ ਦੀ ਲੰਘ ਗਈ। ਰਾਜੂ ਨੇ ਅੱਜ ਤਾਂ ਫਨੀ ਵੀਡੀਓ ਬਣਾ ਦਿੱਤੀ ਜੀ ਸਾਡੀ, ਕਿ ਨਹੀਂ?
ਹਾਂ, ਤੇ ਆਹ ਤੁਸੀਂ ਦੇਖੋ ਨਾ ਬਾਈ, ਇਹ ਆ ਬਈ ਇਹਦਾ ਬੱਚਾ ਹਨਾ ਬਾਈ, ਉਹ ਬਿਲਕੁਲ ਆਦੇ ਹਾਂ, ਬਾਕੀ ਸੋਹਣਾ ਬੱਚਾ ਵੀ ਸੋਹਣਾ ਹਨਾ ਬਾਈ।
ਬਿਲਕੁਲ ਨਾਲ ਆ ਜੀ। ਚੰਗੀ ਆ ਬੱਚੀ।
ਤੇ ਵੱਛੀ ਆ ਤੇ ਉਹ ਪਲੱਸ ਪੁਆਇੰਟ ਹੁੰਦਾ। ਮਨਜਿੰਦਰ ਬਾਈ, ਦੂਸਰੇ ਨੰਬਰ ਵਾਲੀ ਤੇ ਆ ਜਾਓ ਬਾਈ, ਇਹਦੀ ਕੀ ਡਿਟੇਲ ਆ ਬਾਈ?
ਬਾਈ ਜੀ, ਦੂਜਾ ਸੂਆ ਵਹਿੜ ਆ ਜੀ।
ਠੀਕ ਆ ਬਾਈ।
ਤੇ ਸੂਈ ਨੂੰ ਤਾਂ ਉਹਨਾਂ ਨੇ ਤਾਂ ਮਾਲਕਾਂ ਨੇ 1.5 ਮਹੀਨਾ ਕਿਹਾ, ਹੋ ਸਕਦਾ ਵੀ 3 ਵੀ ਹੋ ਜਾਣ, 7 ਵੀ ਹੋ ਜਾਣ।
ਠੀਕ ਆ ਬਾਈ।
ਗੱਭਣ ਬਾਰੇ ਕੋਈ ਗਾਰੰਟੀ ਨਹੀਂ ਹੈਗੀ।
ਠੀਕ ਆ ਬਾਈ।
ਤੇ ਦੁੱਧ 9 ਕਿਲੋ ਆ ਪੂਰਾ।
ਦੁੱਧ ਕਿੰਨਾ ਬਾਈ? 9 ਕਿਲੋ ਦੁੱਧ ਬਾਈ, ਹਨਾ?
ਚਵਾ ਪਸਮਾ ਦੀ ਜਮਾ ਓਕੇ, ਠੰਡੀ ਠੁੰਡੀ ਬਹੁਤ ਆ।
ਠੀਕ ਆ ਬਾਈ।
ਹਾਂ।
ਤੇ ਮਨਜਿੰਦਰ, 9 ਕਿਲੋ ਦੁੱਧ ਚਵਾ ਕੇ ਤੇ ਬਾਈ ਆਪਾਂ ਕੀ ਭਾਅ ਚ ਦੇਵਾਂਗੇ ਇਹਨੂੰ ਬਾਈ?
ਇਹ 30,000 ਰੁਪਈਆ ਜੀ।
30,000 ਰੁਪਏ।
ਮਾਣ ਤਾਣ ਕਰ ਦਾਂਗੇ।
ਬਸ ਠੀਕ ਹੈ ਨਾ ਬਾਈ। ਤੇ ਰਾਜੂ ਵੀਰੇ, ਤੋਰੀਂ ਇਹਨੂੰ ਵੀ ਬਾਈ।
ਰਾਜੂ ਤੋਰੀਂ ਬਾਈ।
ਤੇ ਆਪਾਂ
ਕੀ ਕਰੀ ਜਾਂਦੇ?
ਕਿੰਨਾ ਦੱਸਿਆ ਮਨਜਿੰਦਰ ਦੁੱਧ ਬਾਈ ਇਹ ਥੱਲੇ
ਬਾਈ ਜੀ, ਦੁੱਧ 9 ਕਿਲੋ ਹਾਜ਼ਰ ਆ ਜੀ। ਮੰਨ ਕੇ ਚਲੋ ਚਾਰੂ ਚੂਰੂ ਬਹੁਤ ਆ, ਦਾਣਾ ਜਿਹੜਾ ਮਰਜ਼ੀ ਪਾ ਦਿਓ, ਦੁੱਧ ਹੋਰ ਵਾਧੂ ਕਿਲੋ 2 ਕਿਲੋ।
ਠੀਕ ਆ ਬਾਈ, ਕੀ ਭਾਅ ਚ ਦੇਵਾਂਗੇ ਬਾਈ ਆਪਾਂ ਇਹ?
ਇਹਦਾ 30,000 ਰੁਪਈਆ ਜੀ।
30,000 ਰੁਪਈਆ ਹਨਾ।
ਮਾਣ ਤਾਣ ਕਰ ਦਾਂਗੇ।
ਬਸ ਠੀਕ।
ਬਾਕੀ ਬਾਈ ਇੰਨੇ ਕੁ ਭਾਅ ਦਾ ਤੋਕੜ ਗਾਂ ਦਾ ਕੋਈ ਚੱਕਰ ਨਹੀਂ, ਦੁੱਧ ਵੀ ਚੱਟਾ ਵਾ। ਤੇ ਬੰਦਾ 2-4 ਮਹੀਨੇ ਦੁੱਧ ਪੀ ਕੇ ਫੇਰ ਆਪਾਂ ਨੂੰ ਮੋੜ ਦੇ ਭਲਾ।
ਹਾਂ, ਗੱਭਣ ਹੋ ਜਾਵੇ ਤਾਂ ਬਾਈ ਗਾਂ ਵਧੀਆ ਹੋ ਜਾਂਦਾ।
ਵਧੀਆ ਹੋ ਜਾਵੇ, ਚੰਗੀ ਗੱਲ, ਹਾਂ।
ਤੇ ਬਾਕੀ ਚੋਣ ਚਾਣ ਆਪਾਂ ਚੋ ਕੇ ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ ਹਨਾ ਬਾਈ।
ਬਾਕੀ ਕੋਈ ਗਾਰੰਟੀ ਨਹੀਂ ਬਾਈ, ਟੀਕਾ ਭਰਾਇਆ ਹੋ ਵੀ ਸਕਦਾ ਤੇ ਖਾਲੀ ਵੀ ਹੋ ਸਕਦੀ ਆ।
ਬਿਲਕੁਲ ਹਨਾ ਬਾਈ। ਤੀਸਰੇ ਨੰਬਰ ਵਾਲੀ ਬਾਰੇ ਦੱਸ ਦਈਂ ਬਾਈ, ਇਹਦੀ ਵੱਛੀ ਦੀ ਕੀ ਡਿਟੇਲ ਆ ਬਾਈ?
ਬਾਈ ਇਹ ਦੂਜਾ ਸਮਝ ਲਓ, ਤੀਜਾ ਸਮਝ ਲਓ।
ਠੀਕ ਹੈ ਬਾਈ।
ਸੂਆ ਜਿਹੜੀ ਸੂੰਦੀ ਪਈ ਆ ਵੀ ਹੁਣ ਸੂਗੀ ਅੱਗੇ।
ਠੀਕ ਹੈ ਬਾਈ।
ਤੇ ਦੁੱਧ ਤਾਂ ਮਾਲਕਾਂ ਨੇ ਤਾਂ 24 ਕਿਲੋ ਦੁੱਧ ਚੋਇਆ ਸੀ ਇਹਦੇ ਥੱਲੋਂ।
ਠੀਕ ਹੈ ਬਾਈ।
ਪਰ ਮੰਨ ਕੇ ਚਲੋ 20 ਪਲੱਸ ਹੀ ਜਾਊਗੀ ਜੀ।
ਠੀਕ ਹੈ ਬਾਈ।
ਹਾਂ, ਇਹਦੇ 14 ਭਾਦੋਂ ਨੂੰ ਦਿਨ ਪੂਰੇ ਦੱਸੇ ਉਹਨਾਂ ਨੇ।
ਹਲੇ ਦਿਨ ਲੈਂਦੀ ਹੈ ਬਾਈ?
ਦਿਨ ਲੈਂਦੀ ਆ।
ਠੀਕ ਹੈ ਬਾਈ। ਤੇ ਉਹ ਬਾਈ ਹਲੇ ਫਿਰ ਕੱਚੀ ਕੱਚੀ ਪਈ ਆ ਹਨਾ?
ਹਾਂ।
ਤੇ ਕੀ ਰੇਟ ਕਰਾਂਗੇ ਮਨਜਿੰਦਰ ਇਹਦਾ ਬਾਈ ਕੱਚੀ ਕੱਚੀ ਦਾ?
ਬਾਈ ਜੀ, ਅੱਜ ਇਹਦਾ 54,000 ਰੁਪਈਆ ਜੀ।
54,000।
ਜਾਇਜ਼ ਆ। ਤਿਆਰ ਹੋਊਗੀ ਤੇ ਵਹਿੜ ਥੱਲੋਂ ਭਰੂਗੀ, ਫੇਰ ਭਲਾ 75,000 ਦੀ ਵੇਚ ਲਈਏ।
ਫੇਰ ਕੁਛ ਮਰਜੀ।
ਹਾਂ, ਅੱਜ ਦੇਣ ਲੈਣ ਵਾਲਾ ਕੰਮ ਹੀ ਆ, ਕਿਉਂਕਿ ਮੈਂ ਜਾਣਾ ਹੇਮਕੁੰਟ ਸਾਹਿਬ।
ਬਿਲਕੁਲ ਹਨਾ ਬਾਈ।
ਯਾਤਰਾ ਤੇ ਉੱਤਰਾਖੰਡ। ਤੇ ਤਾਂ ਕਰਕੇ ਪਸ਼ੂ ਵੇਚ ਕੇ ਹੀ ਜਾਣੇ ਬਸ।
ਬਸ ਠੀਕ ਹੈ ਨਾ ਬਾਈ। ਤੇ ਰਾਜੂ ਤੋਰੀਂ ਵੀਰੇ ਇਹਨੂੰ ਵੀ, ਤੇ ਉਹਦੇ ਨਾਲ ਤੋਰਨ ਥੋੜਾ ਜਿਹਾ ਅੰਗ ਭਾਂਡੇ ਦਾ ਪਤਾ ਲੱਗ ਜਾਂਦਾ ਹਨਾ। ਤੇ ਉਹ ਬਾਈ ਵਹਿੜ ਵੱਡੀ ਆ ਹਨਾ ਪੂਰੀ।
ਵੱਡੀ ਆ ਬਾਈ, ਪੂਰੇ ਥਣ ਭਾਂਡੇ ਬਹੁਤ ਚੰਗੀ ਆ, ਸਾਫ ਆ।
ਕੋਈ ਸੱਜਣ ਕੋਈ 15 ਦਿਨ ਸਾਂਭ ਲੇ, ਉਹਨੂੰ ਵੀ ਕੁਛ ਨਾ ਕੁਛ ਦੇ ਜੂਗੀ ਆਰਾਮ ਨਾਲ ਹਨਾ।
ਬਾਈ 15 ਦਿਨ ਵੀ ਲੈ ਸਕਦੀ, ਹੋ ਸਕਦਾ 20 ਵੀ ਲੈ ਜੇ। ਹੋ ਸਕਦਾ 10 ਨੂੰ ਵੀ ਸੂ ਪੇ। ਵੀ ਤਿਆਰੀ ਵਟਣ ਲੱਗ ਪਈ ਆ।
ਹਾਂ, ਆ ਦੇਖੋ ਹਨਾ। ਕਿੰਨਾ ਦੱਸਿਆ ਮਨਜਿੰਦਰ ਉਹਨਾਂ ਨੇ ਦੁੱਧ ਬਾਈ ਇਹਦਾ?
ਬਾਈ ਉਹ ਤਾਂ 24-25 ਕਿਲੋ ਦੁੱਧ ਦੀ ਗਾਰੰਟੀ ਚੱਕਦੇ ਸੀਗੇ।
ਠੀਕ ਆ ਬਾਈ।
ਉਹ ਸੰਭੀ ਪਲੀ ਰਾਜੀ ਰੂਜੀ ਵਾਧੂ ਆ।
ਬਾਈ, ਆਪਾਂ ਇਹ ਤੋਂ 20 ਪਲੱਸ
ਆਪਾਂ 20 ਪਲੱਸ ਦੀ ਗਾਰੰਟੀ ਚੱਕਦੇ ਆ ਜੀ।
ਹਾਂ, ਤੇ ਮੁੱਲ ਇਹਦਾ ਆਪਾਂ ਕਰਨਾ ਏ?
54,000 ਰੁਪਈਆ ਜੀ।
54,000 ਰੁਪਈਆ ਹਨਾ। ਤੇ ਲਓ ਵੀ ਮਿੱਤਰੋ, weight ਪੂਰਾ ਫੁੱਲ ਆ। ਬਾਕੀ ਮਨਜਿੰਦਰ ਜਦੋਂ ਭਰ ਜੂਗੀ ਬਾਈ ਹਨਾ,
ਹਾਂ, ਤੇ ਉਦੋਂ ਫਿਰ ਵੈੜ ਨੇ ਹੋਰ ਬਣ ਜਾਣਾ।
ਹਾਂ, ਉਦੋਂ ਫਿਰ ਆਮ ਬੰਦੇ ਨੂੰ ਵੀ ਪਤਾ ਲੱਗ ਲੱਗਾ, ਪਰ ਜਿਹੜੇ ਬੰਦੇ ਖਿਡਾਰੀ ਆ, ਉਹਨਾਂ ਨੂੰ ਤਾਂ ਪਤਾ ਹੀ ਵੀ ਕਿੰਨੀਆਂ ਕੁ ਢਿੱਲਾਂ ਢੁੱਲਾਂ ਪਈਆਂ ਹਨਾ।
ਮੂਹਰੋਂ ਫੇਸ ਵਿਖਾਤਾ ਸੀ ਬਾਈ।
ਤੇ ਬਾਕੀ ਆਹ ਤੁਸੀਂ ਦੇਖ ਲਓ ਨਾ।
ਵਿਖਾ ਦੀ ਬਾਈ ਫੇਸ ਕੁਆਲਿਟੀ ਦੀ।
ਹਾਂ, ਆਹ ਦੇਖ ਲਓ ਤੁਸੀਂ ਹਨਾ।
ਟੇਢੇ ਕੱਟ ਵਾਲੀ ਨੀਲੀ ਰਾਵੀ ਚ ਪੈਂਦੀ ਨਾਲੇ ਬਾਈ।
ਮਨਜਿੰਦਰ ਦੇ ਕਹਿਣਾ ਕਿ ਨੀਲੀ ਰਾਵੀ ਚ ਪੈਂਦੀ ਆ ਹਨਾ। ਤੇ ਬਾਕੀ weight ਬੂਟ ਦੇ ਹਿਸਾਬ ਨਾਲ ਇੰਨਾ ਮੁੱਲ ਜਾਇਜ਼ ਆ ਬਾਈ। ਤੇ ਮਨਜਿੰਦਰ ਬਾਈ, ਚੌਥੇ ਨੰਬਰ ਵਾਲੀ ਤੇ ਆ ਜਾਓ ਬਾਈ, ਇਹਦੀ ਕੀ ਡਿਟੇਲ ਆ ਬਾਈ?
ਬਾਈ ਦੂਜਾ ਸੂਆ ਵੈੜ ਸੂੰਦੀ ਆ।
ਠੀਕ ਆ ਬਾਈ।
ਦਿਨ ਬਾਹਲੇ ਨਹੀਂ ਕੱਢਦੀ, ਬਸ 5-4 ਦਿਨ, 7 ਦਿਨ ਕੱਢ ਜੂਗੀ।
ਠੀਕ ਆ ਬਾਈ।
ਜ਼ਿਆਦਾ ਦਿਨ ਨਹੀਂ ਰਹਿੰਦੇ ਗੇ।
ਠੀਕ ਆ ਬਾਈ।
ਹਾਂ।
ਕੀ ਬਾਈ ਦੁੱਧ ਦੀ ਇਹਦੇ ਤੋਂ?
ਬਾਈ 20 ਪਲੱਸ ਦੁੱਧ ਜਾਊਗੀ।
20 ਪਲੱਸ ਬਾਈ।
ਹਾਂ, ਇਹਨੂੰ ਕਹਿੰਦੇ ਗਰਲੈਂਡੋ, ਲੋਕੀ ਕਹਿ ਦਿੰਦੇ ਆ, ਇਹ ਹੈਗੀ ਗਰਲੈਂਡੋ ਪਿਓਰ।
ਠੀਕ ਆ ਬਾਈ।
ਰਾਜਸਥਾਨ ਦੀ।
ਬਾਕੀ ਬਾਈ ਊਂ ਜਾਨ ਜੂਨ ਚ ਵੀ ਪੂਰੀ ਆ ਹਨਾ?
ਪੂਰੀ ਆਪਣੀ ਆਪ ਦੀ ਸਾਂਭੀ ਆ ਵੈੜ। ਤੇ ਆਪਾਂ ਦੁੱਧ ਚਵਾ ਕੇ ਵੀ ਦੇ ਦਾਂਗੇ।
ਠੀਕ ਆ ਬਾਈ।
ਇਹ ਥੱਲੋਂ।
ਰਾਜੂ ਤੋਰੀਂ ਬਾਈ ਇੱਕ ਵਾਰੀ ਇਹਨੂੰ ਹਨਾ। ਤੇ ਨਹੀਂ ਖੁੜਨੀ ਬਹੁਤ ਸੋਹਣੀ ਆ ਹਨਾ ਜੇ ਕੋਈ।
ਚੰਗੀ ਬਾਈ, ਸਾਰਾ ਵਜਨ, ਧਨ, ਪ੍ਰਿੰਟ, ਤੋਰਾ।
ਹਾਂ।
ਕਿਸੇ ਪਾਸੋਂ ਵੀ ਹੱਥ ਧਰਾ ਹੈ ਨਹੀਂ।
ਹਾਂ। ਕਿੰਨੇ ਦਿਨ ਮਨਜਿੰਦਰ ਲੈਂਦੀ ਹੈ ਬਾਈ ਹਜੇ ਇਹ?
ਬਾਈ 5 ਦਿਨ ਵੀ ਕੱਢ ਸਕਦੀ, 7 ਵੀ ਕੱਢ ਸਕਦੀ ਆ।
ਠੀਕ ਆ ਬਾਈ।
ਤੇ ਹੋ ਸਕਦਾ ਵੀ ਹੱਥ 'ਚ ਹਿੱਲਣ ਨਾ ਜਾਂਦੀ, ਸੁਪਰਵਾਈਜ਼ ਦੀ ਨਹੀਂ ਸੁਣਦੀ।
ਤੇ ਬਾਕੀ ਥਣ ਥੁਣ ਬਹੁਤ ਸੋਹਣਾ ਇਹਦਾ ਤੇ ਆਹ ਦੇਖੋ ਨਾ।
ਹਨਾ। ਅਜੇ ਤਾਂ ਗੂੰਦ ਹੀ ਮਾਰਦੀ ਪਈ ਆ ਬਾਈ।
ਕਿੰਨਾ ਮਨਜਿੰਦਰ ਆਪਾਂ ਕਹਿੰਦੇ ਸੀ ਦੁੱਧ ਚਵਾ ਦਾਂਗੇ ਥੱਲੋਂ?
20 ਕਿਲੋ ਦੁੱਧ ਚਵਾ ਕੇ ਦੇ ਦਾਂਗੇ ਆਪਣੇ ਘਰੋਂ ਹੀ, ਕੋਈ ਸਾਈ ਬਿਆਨਾ ਕਰ ਲਵੇ।
20 ਕਿਲੋ?
ਹਾਂਜੀ।
ਠੀਕ ਆ ਬਾਈ। ਤੇ ਕੀ ਭਾਅ 'ਚ ਦੇਣੀ ਹੈ ਬਾਈ?
ਇਹਦਾ 72,000 ਰੁਪਈਆ ਜੀ।
72,000 ਰੁਪਈਆ ਹਨਾ। ਤੇ ਲਓ ਵੀ ਮਿੱਤਰੋ ਹਨਾ, ਇਹ ਊਂ ਵੀ ਬਾਈ ਗਰਮੀ ਗੁਰਮੀ ਚ ਕਿੱਥੇ ਮਰਜ਼ੀ ਬੰਨ੍ਹੀ ਫਿਰੀਏ ਇਹਨੂੰ ਹਨਾ।
ਹਾਂ, ਇਹਨੂੰ ਕੋਈ ਪਰਵਾਹ
ਕੋਈ ਚੱਕਰ ਨਹੀਂ, ਕਿ ਨਹੀਂ? ਤੇ ਬਾਕੀ ਤੁਸੀਂ ਹਲੇ ਉਮਰ ਦੇ ਹਿਸਾਬ ਨਾਲ ਬਾਈ ਦਿਨ ਤਾਂ ਲੈਂਦੀ ਹੈ ਤਿਆਰੀ ਦੇ ਹਿਸਾਬ ਨਾਲ ਜੇ।
ਹਾਂ, ਲਊਗੀ ਬਾਈ ਦਿਨ ਤਾਂ, ਇਹ ਤਾਂ ਥੱਲੋਂ ਤਾਂ ਤਿਆਰੀ ਤਾਂ ਬਹੁਤ ਜ਼ਿਆਦਾ ਕਰੂਗੀ।
ਹਾਂ, ਤੇ ਉਸ ਹਿਸਾਬ ਨਾਲ ਜੇ ਕੱਢਦੀ ਹੈ ਦਿਨ ਤਾਂ ਇਹਨੇ ਫਸ ਜਾਣਾ ਪੂਰਾ ਹਨਾ ਬਾਈ। ਤੇ ਮਨਜਿੰਦਰ ਆਇਆ ਬਾਈ ਪੰਜਵੇਂ ਨੰਬਰ ਵਾਲੀ ਬਾਰੇ, ਇਹਦੇ ਬਾਰੇ ਦੱਸ ਦੀ ਬਾਈ ਆਪਾਂ।
ਬਾਈ ਇਹ ਪਹਿਲਾ ਸੂਆ ਹੀ ਸੂਈ ਆ।
ਠੀਕ ਆ ਬਾਈ।
ਹਜੇ ਦੰਦ ਨਹੀਂ ਆਪਾਂ ਚੈੱਕ ਕੀਤੇ, ਹੋ ਸਕਦਾ ਦੰਦਾਂ 'ਚ ਵੀ ਹੋਵੇ।
ਠੀਕ ਆ ਬਾਈ।
ਸੱਜਰ ਦੀ, ਸੂੰਦੀ ਦੀ A to Z ਆਪਣੇ ਕੋਲ ਸਾਰਾ ਰਿਕਾਰਡ ਪਿਆ ਵਾ।
ਠੀਕ ਆ ਬਾਈ।
ਵੱਛੀ ਮਗਰ ਸੀਗੀ।
ਠੀਕ ਆ ਬਾਈ।
ਤੇ ਲੇਵੇ ਨੂੰ ਅਟੈਕ ਆਇਆ, ਹੁਣ ਤਿੰਨ ਥਣ ਚੱਲਦੇ ਇਹਦੇ।
ਠੀਕ ਆ ਬਾਈ।
ਤਿੰਨਾਂ ਥਣਾਂ ਦੇ ਵਿੱਚ 10 ਕਿਲੋ ਦੁੱਧ ਰੈਡੀ ਆ ਜੀ।
ਠੀਕ ਆ ਬਾਈ, ਉਹ ਚੋਣ ਵਾਲਾ 10 ਕਿਲੋ ਬਾਈ।
ਜਿਹੜਾ ਚੋਣ ਵਾਲਾ।
ਤੇ ਮਨਜਿੰਦਰ ਕੀ ਭਾਅ ਕਰਾਂਗੇ ਇਹਦਾ ਫਿਰ ਬਾਈ ਆਪਾਂ?
ਇਹਦਾ 22,000 ਰੁਪਈਆ ਜੀ।
22,000?
22,000।
ਦੁੱਧ ਆਪਦਾ ਚੋ ਕੇ ਲੈ ਜੇ ਬੰਦਾ।
ਚਾਰ ਟਾਈਮ ਚੋ ਲੇ, ਪੰਜ ਟਾਈਮ ਚੋ ਲੇ ਜੀ।
ਬਸ ਠੀਕ ਆ ਨਾ ਬਾਈ। ਤੇ ਆਪਾਂ ਮਰਾਈਏ ਧਾਰਾਂ ਬਾਈ ਉਹਨਾਂ ਦੀਆਂ ਹਨਾ?
ਮਰਾ ਦਿੰਦੇ।
ਤੇ ਆਪਾਂ ਚਵਾਈ ਕਰਕੇ ਦਿਖਾਉਂਦੇ ਆ, ਉਹਦੇ ਨਾਲ ਆਪਾਂ ਨੂੰ ਪਤਾ ਲੱਗ ਜੂ ਥੋੜਾ ਜਿਹਾ ਹਨਾ, ਥਣ ਭਾਂਡੇ ਦਾ ਹੀ ਪਤਾ ਲੱਗ ਜਾਂਦਾ ਇਹ ਤੇ ਦੁੱਧ ਕਿੰਨੇ ਕੁ ਵਾਲੇ ਪਸ਼ੂ ਧਾਰ ਤੋਂ ਪਤਾ ਲੱਗ ਜਾਂਦਾ। ਮਗਰ ਇਹਦੇ ਹੈਗੀ ਆ ਬਾਈ ਵੱਛੀ ਹੈ ਨਾ।
ਹੂੰ।
ਤੇ
ਇੱਧਰ ਦੀ ਰੱਖ ਲਵਾਂਗੇ।
ਦੁੱਧ ਵਾਲਾ ਬਾਈ ਗਹਿਣਾ ਹੀ ਹੈ ਇਹ ਪਸ਼ੂ ਇਹ ਜਿਹੇ।
ਹਾਂਜੀ।
ਨਹੀਂ
ਬਾਈ ਜੀ, ਮੱਝ ਵੀ ਮੰਨ ਕੇ ਲੈ ਇੰਨੇ ਦੁੱਧ ਵਾਲੀ ਲੈਣੇ ਤੇ ਆਪਾਂ ਨੂੰ ਲੱਖੋਂ ਬਾਹਰ ਜਾਣਾ ਪੈਂਦਾ ਅੱਜ ਕੱਲ੍ਹ, ਮੱਝ ਹੌਲੀ ਤੋਂ ਹੌਲੀ ਵੀ ਲੈ।
ਹਾਂ।
ਐਨ ਬਾਈ ਪਰਾਂ ਨੂੰ ਕਰ ਦੇ ਮਾੜਾ ਜਿਹਾ।
ਬਾਕੀ ਆ ਦੇਖੋ ਨਾ ਤੁਸੀਂ ਚੋਣ ਪਸਮਾ ਤੇ।
ਬੱਚਾ ਆਪਾਂ ਛੱਡ ਲਿਆ ਜੀ, ਮੁੜ ਕੇ ਅਗਲੇ ਦਾ ਆਪਣੇ ਤੇ ਯਕੀਨ ਨਹੀਂ ਕਰਦਾ, ਬੱਚਾ ਛੱਡੋ ਚਾਹੇ ਨਾ ਛੱਡੋ।
ਠੀਕ ਹੈ ਵੀ ਉਹ
ਨਹੀਂ, ਦੋਗਲਾ ਅੰਗ ਗਾਂ ਹੁੰਦੀ ਆ ਤੇ ਬੱਚੇ ਤੋਂ ਬਿਨਾ ਨਹੀਂ ਮਿਲਦੀ, ਇਹਨੂੰ ਨਹੀਂ ਕੋਈ ਪਰਵਾਹ।
ਤੇ
ਲੈ ਬਾਈ ਬੱਚਾ ਬੰਨ੍ਹ ਦੀ, ਰਾਜੂ ਪਾਸੇ ਜਾ, ਕੀ ਕਰੀ ਜਾਂਦਾ ਆ, ਬੱਚਾ ਮੂਹਰੇ ਬੰਨ੍ਹ ਦੀ, ਮਾਰ ਗਿਆ ਸੂਟਾ।
ਖਿੱਚਦਾ ਉਹਨੇ।
ਹਾਂ।
ਲੈ ਬਈ ਦਿਖਾ ਦੇ ਥਣ, ਦਿਖਾਉਣੇ। ਆ ਜੀ।
ਚੁੰਘ ਗਿਆ ਥਣ ਬੱਚਾ ਹਨਾ?
ਆ ਚੁੰਘ ਗਿਆ ਥੋੜਾ, ਕੋਈ ਨੀ। ਥਣਾਂ ਦੇ ਚਾਰਾਂ ਦੀ ਓਕੇ ਹੈ ਜੀ।
ਆਹ ਦੇਖੋ ਨਾ। ਧਾਰ ਬਾਈ ਸੋਹਣੀ ਬਹੁਤ ਆ ਹਨਾ?
ਜਮਾ ਪੋਲੀ ਧਾਰ ਆ ਜੀ।
ਮਨਜਿੰਦਰ, ਉਹ ਕਿੰਨੇ ਕੁ ਦੁੱਧ ਚਲੀ ਜਾਊਗੀ ਬਾਈ ਇਹ ਆਈਡੀਆ?
14-15 ਕਿਲੋ ਦੁੱਧ ਤਾਂ ਵੱਛੀ ਚਵਾ ਦੂ, ਚਾਰੂ ਚੂਰੂ ਬਹੁਤ ਆ।
ਠੀਕ ਹੈ ਬਾਈ।
ਹਾਂ। ਬਾਕੀ ਬਾਈ ਮੇਨ ਇੱਕ ਤਾਂ ਕ੍ਰੋਸ ਅੰਗ ਆ। ਹਾਂ। ਤੇ ਠੰਡੀ ਸੀਲ ਆ।
ਬਿਲਕੁਲ, ਹਾਂ।
ਇਹ ਜੀ ਗਾਂ ਥੱਲੋਂ ਦੁੱਧ ਕਿਲੋ ਘੱਟ ਵੀ ਚੋਇਆ ਜਾਵੇ, ਤੇ ਬੰਦਾ ਜਾਵੇ ਤੁਰਿਆ ਜਾਂਦਾ, ਬਾਲਟੀ ਭਰ ਕੇ ਆ ਜਾਵੇ। ਹਾਂ। ਉਹਦੇ ਨਾਲ ਦੀ। ਤੇ ਜੇ ਛੜਾਂ ਹੀ ਮਾਰੀ ਜਾਣੇ ਗਾਂ ਨੇ, ਉਹਦਾ ਕਰਾਉਣਾ ਵੀ ਕੀ ਆ?
ਉਦੋਂ ਕੀ ਕਰਾਉਣਾ?
ਉਹਦਾ 20 ਕੁ ਲੀਟਰ ਵੀ ਕੀ ਕਰੂਗਾ?
ਵੱਛੀ ਬਈ ਆਪਦੇ ਤੋਂ ਇਹ ਥੋੜੀ ਚੰਗੀ ਦੇਗੀ, ਹਨਾ?
ਹਾਂ, ਬੱਚਾ ਵਧੀਆ ਬਾਈ।
ਹਨਾ?
ਹਾਂ। ਆ ਇੱਕ ਵੀਡੀਓ ਦੇ ਵਿੱਚ ਬੰਦੇ ਨੇ ਫੋਨ ਲਾਇਆ, ਬਾਈ ਤੂੰ ਹੱਥ ਐਂ ਕਰਦਾ। ਬਾਈ ਇਹ ਚੱਕਰ ਪਤਾ ਦੁੱਧ ਆਪਾਂ ਆਪ ਵੀ ਵਰਤਣਾ ਤੇ ਗਾਂ ਚ ਕਿਸੇ ਜਵਾਕ ਨੇ ਪੀਣਾ ਤੇ ਮੈਲ ਡਿੱਗ ਪੈਂਦੀ ਹੈ, ਫਿਰ ਫਾਇਦਾ ਨਹੀਂ ਕੋਈ।
ਵੀ ਉਹ ਆਪਾਂ ਸਾਫ਼ ਕਰਦੇ ਹਾਂ, ਹਨਾ?
ਹਾਂ।
ਮਨਿੰਦਰ, ਆਪਾਂ ਅੱਗੇ ਵੀ ਗੱਲਬਾਤ ਕਰਦੇ ਨੇ ਵੀ ਇਹ ਜੀ ਦੇ ਪੈਸੇ ਲਾਏ ਹੋਣ, ਮੱਝ ਭੁੱਲ ਜਾਂਦਾ ਬੰਦਾ ਕਿ ਨਹੀਂ?
ਭੁੱਲ ਜਾਂਦਾ ਜੀ, ਦੁੱਧ ਸੰਘਣਾ ਹੋਊਗਾ ਇਹਦਾ।
ਹਾਂ।
ਉਹ ਰਾਜੂ, ਬੱਚਾ ਵੇਖ ਲੈ ਕਿੰਨਾ ਗਲਤ ਬੰਨ੍ਹਿਆ ਯਾਰ ਦਾ।
ਨੇੜੇ ਵਿੱਚ ਬੰਨ੍ਹਣਾ।
ਬੱਚਾ ਨਹੀਂ ਯਾਰ।
ਬੱਚਾ ਤੁਹਾਡੇ ਕੋਲੇ ਮੁੜ ਕੇ ਫਿਰ ਇੱਧਰ ਤੇਰੇ ਜੀ ਬਾਹਰ।
ਉਹ ਦੂਜੀ ਗਾਂ ਲਈ ਜਾਂਦਾ, ਗਾਂ ਕਰਦੀ ਆ।
ਮਨਜਿੰਦਰ, ਕਿੰਨਾ ਬੋਲਾ ਇਹਦੇ ਥੱਲੇ ਬਾਈ?
ਬਾਈ ਜੀ, 10 ਕਿਲੋ ਦੁੱਧ ਪੂਰਾ ਹਾਜ਼ਰ ਆ ਬੋਲਾ ਜੀ।
ਠੀਕ ਹੈ ਜੀ।
ਚੌਂਚਿਆਂ ਵਾਲਾ ਬੋਲਾ, ਇਹ ਨਹੀਂ ਦੁੱਧ ਬਣੂਗਾ।
ਠੀਕ ਹੈ ਬਾਈ। ਤੇ 10 ਕਿਲੋ ਬੋਲਾ, ਮਗਰ ਇਹਦੇ ਵੱਛੀ। ਤੇ ਮੁੱਲ ਬਾਈ ਇਹਦਾ?
52,000 ਰੁਪਈਆ ਜੀ, ਪਹੁੰਚ ਕਰ ਦਾਂਗੇ 100 ਕਿਲੋਮੀਟਰ ਵਾਟ ਤੱਕ।
52,000 ਚ ਪਹੁੰਚ ਹੋ ਜੂਗੀ 100 ਕਿਲੋਮੀਟਰ, ਹਨਾ।
ਰਾਜੂ, ਆ ਚੰਗਾਈ ਬਾਈ ਬੱਚਾ। ਬੱਚਾ ਚੰਗਾ ਦੇ।
ਆ ਬਾਈ ਬੱਚੇ ਨੂੰ ਛੱਡਣ ਲੱਗਿਆ ਏ। ਆਪਾਂ ਦੂਜੀ ਗਾਂ ਦੀ ਚਵਾਈ ਕਰਕੇ ਦਿਖਾਉਂਦੇ ਆ ਹੁਣ। ਆ ਬਾਈ ਰਾਜੂ ਚੁੰਘਾਈ ਜਾਂਦਾ। ਬਾਈ ਪਾਈਏ ਨੈਣਾ ਆਪਾਂ ਦੂਜੀ ਦੇ ਵੀ, ਹਨਾ?
ਹਾਂਜੀ।
ਤੇ
ਚਲਾ ਦਈਏ ਜੀ।
ਮਨਜਿੰਦਰ, ਇਹਦੀ ਵੀ ਕਰਾ ਦੇ ਬਾਈ ਚਵਾਈ ਇਹਦੀ, ਹਨਾ?
ਹਾਂਜੀ।
ਤੇ
ਉਹ ਕੀ ਕਰੀ ਜਾਂਦੇ ਨੇ?
ਮਨਜਿੰਦਰ, ਧਾਰ ਬਹੁਤ ਬਾਹਲੀ ਘੈਂਟ ਆ ਹਨਾ?
ਬਾਈ, ਪੂਰੀ ਇੰਚ ਦੀ ਧਾਰ ਆਉਂਦੀ ਹੈ ਜੀ।
ਹਾਂ। ਕਿੰਨਾ ਮਨਜਿੰਦਰ ਇਹਦੇ ਥੱਲੇ ਦੁੱਧ ਰੈਡੀ ਹੈ ਕੋਈ ਚੋਣ ਵਾਲਾ?
ਬਾਈ ਜੀ, ਦੁੱਧ 10 ਕਿਲੋ ਰੈਡੀ ਆ।
ਠੀਕ ਆ ਬਾਈ।
ਆਪਾਂ ਇੰਨੇ ਕੁ ਪੈਸਿਆਂ 'ਚ ਮੰਨ ਕੇ ਚੱਲ ਜੇ ਬੰਦੇ ਨੂੰ ਇੰਨਾ ਵੱਢਿਆ ਜੀ, ਉਹਨੂੰ 1.40 ਦੀ ਲੈ ਕੇ ਆਪਾਂ ਤਾਂ ਫਿਰ ਭਾਅ ਚ ਲਈ ਆ।
ਹਾਂ।
ਤੇ ਆਪਾਂ ਝੂਠ ਨਹੀਂ ਬੋਲਣਾ, ਇਹ ਦੁੱਧ ਹੁਣ 16-17 ਕਿਲੋ ਵੀ ਬਾਈ ਕਰ ਜੂਗੀ।
ਹਾਂ।
ਪਰ ਫਿਰ ਲੇਵੇ ਨੂੰ ਅਟੈਕ ਦੀ ਸ਼ਿਕਾਇਤ ਆ ਜਾਂਦੀ ਹੈ।
ਅੱਛਾ, ਵੀ ਉਹ ਠੀਕ ਆ ਬਾਈ।
ਖਿੱਡੀ ਆਉਣ ਲੱਗ ਜਾਂਦੀ ਕਿਸੇ ਨਾ ਕਿਸੇ ਥਣ 'ਚ। ਹੁਣ ਜਮਾਂ ਨਾਰਮਲ ਆ, ਜਿਹੜਾ ਆਪਾਂ ਮੂਹਰੇ ਸਿੰਪਲ ਜਿਹਾ ਦਾਣਾ ਭੁੱਕਿਆ।
ਠੀਕ ਆ ਬਾਈ।
ਤੇ ਦੁੱਧ 10 ਕਿਲੋ ਚਵਾਈ ਜਾਂਦੀ।
ਠੀਕ ਆ ਬਾਈ। ਤੇ 10 ਕਿਲੋ ਦੁੱਧ ਚਵਾ ਕੇ ਮਨਜਿੰਦਰ ਆਪਾਂ ਕੀ ਭਾਅ ਚ ਦੇਵਾਂਗੇ?
22,000 ਰੁਪਏ ਚ ਜੀ।
22,000 ਹਨਾ। ਤੇ ਤਿੰਨ ਥਣ ਇਹਦੇ ਓਕੇ ਆ ਬਾਈ ਜਿਹੜੇ ਹੈ?
ਤਿੰਨ ਜਮਾਂ ਓਕੇ ਆ ਜੀ।
ਉਹ ਵੀ ਬਾਈ ਤੁਸੀਂ ਕਹਿੰਦੇ ਵੀ ਉਹ ਮੈਂ ਜਮਾਂ ਬੰਦ ਨਹੀਂ ਹਜੇ, ਹਨਾ?
ਨਹੀਂ, ਉਹ ਚ ਵੀ ਦੁੱਧ ਆਉਂਦਾ ਬਾਈ, ਮੰਨ ਕੇ ਗਲਾਸੀ ਖੰਡ।
ਹਾਂ।
ਨਾੜ ਗੰਢ ਹੈ ਨਹੀਂ ਕੋਈ।
ਠੀਕ ਆ ਬਾਈ।
ਹਾਂ। ਉਹ ਥਣ ਥੋੜਾ ਤਾਂਹ ਨੂੰ ਤਾਂ ਜ਼ਰੂਰ ਚੜ੍ਹਿਆ ਵਾ।
ਠੀਕ ਆ ਬਾਈ।
ਪਰ ਅਗਲੇ ਸੂਏ ਗੱਭਣ ਸੂਆ ਕੇ ਵੀ ਨਿਕਲ ਦੀ ਦਵਾਈ ਦਿੱਤੀ ਜਾਂਦੀ ਉਹ ਜੀ।
ਚੱਲ ਸਕਦਾ ਹਨਾ ਉਹ। ਯਾਰ ਚੋਣ ਦੇਖ ਬਾਈ ਹਨਾ, ਆਹ ਦੇਖ ਇਹ। ਮਨਜਿੰਦਰ, ਕਿੰਨਾ ਦੁੱਧ ਪਾਇਆ ਹੋਏ ਨੇ ਬਾਈ ਜਦੋਂ ਪੂਰੀ?
ਬਾਈ ਜੀ, 42-43 ਕਿਲੋ ਦੁੱਧ ਸੀਗਾ।
ਅੱਛਾ।
ਤੇ ਯਕਦਮ ਨਜ਼ਰ ਨਜ਼ਰ ਲੱਗੀ ਗਾਂ ਨੂੰ।
ਹਾਂ। ਸੂਆ ਵੀ ਦੀਦਾ ਇਹਦਾ ਪਹਿਲੇ ਹੀ ਬਾਈ ਹੈ?
ਪਹਿਲਾ ਸੂਆ ਜੀ, ਰੀਅਲ।
ਚੋਣ ਤੇ ਯਾਰ ਇੱਥੋਂ ਦੇਖੋ ਤੁਸੀਂ ਚੋਣ ਹਨਾ।
ਹਾਂ।
10 ਕਿਲੋ ਦੁੱਧ ਆ ਤੇ 22,000 ਚ ਦੇਣੀ ਆਪਾਂ ਹਨਾ ਬਾਈ?
ਹਾਂ।
ਤੇ ਬਾਕੀ ਇਹ ਚੀਜ਼ ਬਾਈ ਆਪਾਂ ਸਹੀ ਦੱਸ ਕੇ ਹਨਾ।
ਹਾਂਜੀ।
ਵੀ ਕਈ ਵਾਰੀ ਕੋਈ ਬੰਦਾ
ਆ ਇੰਨੇ ਕੁ ਪੈਸਿਆਂ ਪਿੱਛੇ ਆਪਾਂ ਕਿਸੇ ਨਾਲ ਕੋਈ ਠੱਗੀ ਧੋਖਾ ਨਹੀਂ ਕਰਨਾ ਜੀ।
ਹਾਂ। ਅੰਦਰ ਬਾਈ ਜਿਵੇਂ ਬਾਈ ਰਾਜੂ ਚੋਈ ਜਾਂਦਾ, ਚੌਥਾ ਥਣ ਵੀ ਬੰਦ ਨਹੀਂ ਜਮਾ ਕਹਿੰਦੇ ਹਨਾ ਬਾਈ ਆਪਾਂ।
ਬਾਈ ਜੀ, ਚੌਥੇ 'ਚ ਵੀ ਦੁੱਧ ਆਉਂਦਾ।
ਹਾਂ।
ਪੂਰਾ ਮੰਨ ਕੇ ਵਾਹਵਾ ਦੁੱਧ ਆਉਂਦਾ ਤੇ ਆਪਾਂ ਕਹਿਣ ਨੂੰ ਚਾਰਾਂ 'ਚ ਕਹੀਏ, ਇੱਥੇ ਆ ਕੇ ਕਹਿੰਦੇ ਬੱਚਾ ਚੁੰਘ ਗਿਆ ਜਾਂ ਚੋ ਗਿਆ ਜਾਂ ਚੋ ਲਿਆ ਸੀ।
ਹਾਂ।
ਪਰ ਨਹੀਂ, ਤਿੰਨਾਂ 'ਚ ਕਹਿ ਕੇ ਦੇਣੀ ਆ, ਚੌਥੇ 'ਚ ਨਾੜ ਗੰਢ ਕੋਈ ਹੈ ਨੀ ਗੀ, ਦੁੱਧ ਘੱਟ ਆ।
ਠੀਕ ਆ, ਵੀ ਉਹ ਅਗਲੇ ਦੀ ਕਿਸਮਤ ਚੱਲ ਸਕਦਾ ਹਨਾ।
ਚੱਲ ਸਕਦਾ, ਅਗਲੇ ਸੂਏ ਚੱਲੂਗਾ।
ਤੇ ਮਨਜਿੰਦਰ ਬਾਈ, ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਵੀਰੇ।
ਬਾਈ ਜੀ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ ਜੀ।
ਮੋਬਾਈਲ ਨੰਬਰ 9814340403, 9814340403।
ਤੇ ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਆ, ਬਾਈ ਮਨਜਿੰਦਰ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਇਦਾਂ ਦੇ ਰੇਟ ਦੇਂਗੇ। ਬਾਕੀ ਇਹ ਚੀਜ਼ ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ, ਜੇ ਕਿਸੇ ਜਾਨਵਰ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਹੈ, ਇਹ ਬਾਈ ਦੀ ਸ਼ੁਰੂ ਤੋਂ ਆਦਤ ਆ ਵੀ ਯਾਰ ਉਹ ਦੱਸ ਕੇ ਦੇਣੀ ਆ। ਜਿਹੜੀਆਂ ਪੰਜੇ ਗਾਵਾਂ ਏ, ਉਹਨਾਂ ਦੇ ਰੇਟ ਬਾਈ ਨੇ ਬਿਲਕੁਲ ਜਾਇਜ਼ ਕਰਤੇ ਆ। ਹੋਰ ਕੋਈ ਵੀ ਤਸੱਲੀ ਪਰਖ ਕਰਨੀ ਆ, ਬਾਈ ਨੂੰ ਤੁਸੀਂ ਫੋਨ ਲਾ ਲੈਣਾ। ਆਪਣਾ ਕੰਮ ਸੀ ਵੀਡੀਓ ਬਣਾਉਣ ਦਾ, ਵੀਡੀਓ ਬਣਾ ਕੇ ਤੁਹਾਨੂੰ ਜਾਨਵਰ ਦਿਖਾਤੇ ਆ, ਤੋਰ ਕੇ ਵੀ ਦਿਖਾਤੇ ਆ। ਹੋਰ ਕੋਈ ਵੀ ਤਸੱਲੀ ਪਰਖ ਕਰਨੀ ਆ, ਬਾਈ ਮਨਜਿੰਦਰ ਦੇ ਨੰਬਰ ਤੇ ਉੱਪਰ ਤੁਸੀਂ ਫੋਨ ਲਾ ਕੇ ਕਰ ਲੈਣੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।